ਇਕਦੇ ਸਾਨੂੰ ਕੱਲ ਤਕਰੀਬਨ 5:35 ਦੇ ਸ਼ਾਮ ਦਾ ਵੇਲਾ ਹੋਏਗਾ ਐਸਐਚਓ ਸਿਟੀ ਨੂੰ ਇਤਲਾਹ ਮਿਲੀ ਸੀ ਕਿ ਇੱਕ ਆਪਣਾ ਸੁਪੀਸ਼ ਕੁਮਾਰ ਸੈਣੀ ਨਾਮ ਦਾ ਰਹਿਤੀ ਜਿਹੜਾ ਕਿ ਸੀਨੀਅਰ ਪਬਲਿਕ ਸੀਨੀਅਰ ਸਕੈਂਡਰੀ ਸਕੂਲ ਸਮਾਣਾ ਤੇ ਜਿਹੜੀ ਅਧਰਵਾਲਤ ਸਮਾਣਾ ਜਿਸ ਨੂੰ ਚਲਾਉਂਦੀ ਹੈ ਉਥੇ ਉਹ ਉਹ ਸਾਲ ਲੈ ਕੇ ਉਹਨੇ ਸੁਸਾਇਡ ਕਮਿਟ ਕੀਤਾ ਹੈ ਜਿਹੜੀ ਬੋਡੀ ਨੂੰ ਤੁਰੰਤ ਜਿਹੜੇ ਉਥੇ ਆਸ-ਪਾਸੇ ਸੀ ਗਾਰਡ ਸੀ ਹੋਰ ਸਕੂਲ ਦੀ ਜਿਹੜੀ ਅਥਾਰਟੀ ਸੀ ਉਹ ਉਸ ਨੂੰ ਸਿਵਲ ਹਸਪਤਲ ਲੈ ਕੇ ਗਏ ਜਿੱਥੇ ਉਹ ਮਰ ਤੇ ਕੋਸ਼ਿਸ਼ ਕੀਤਾ ਗਿਆ ਇਸ ਪ੍ਰਤੀਕ ਉਹਦੇ ਵਿੱਚ ਇੱਕ ਸੁਸਾਈਡ ਨੋਟ ਉਹਨਾਂ ਨੂੰ ਮਿਲਿਆ ਸੀ ਜਿਸ ਵਿੱਚ ਉਹਨਾਂ ਨੇ ਇੱਕ ਵਿਅਕਤੀ ਦੇ ਖਿਲਾਫ ਮੋਸ਼ਲਾਏ ਦੇ ਐਡੂਕੇਸ਼ਨਸ ਵਾਇਰਲੇ ਉਹਨਾਂ ਦੇ ਪ੍ਰੈਸ਼ਰ ਰੇਟ ਆ ਕੇ ਜਾਂ ਉਹਨਾਂ ਦੇ ਤਸ਼ੱਦਦ ਕਰਕੇ ਇਹ ਉਹ ਕਦਮ ਚੁੱਕ ਰਿਹਾ ਹੈ ਇਸ ਤੇ ਪ੍ਰਤੀ ਇੰਸਪੈਕਟਰ ਜਸਪ੍ਰੀਤ ਸਿੰਘ ਦੇ ਇਹਨਾਂ ਦੀ ਟੀਮ ਨੇ ਜਿਹੜੇ ਵੀ ਉਹਨਾਂ ਦੇ ਵਾਰਿਸ ਸਨ ਉਹਨਾਂ ਦੇ ਬਿਆਨ ਲਿਖੇ ਨੇ ਬਿਆਨ ਦਰ ਕਰਮਬੰਦ ਕਰਕੇ ਕੰਪਲੇਂਟ ਲਈ ਹੈ ਤੇ ਇੱਕ ਮੁਕਦਮਾ ਨੰਬਰ 96 ਫਟਾਪੱਤੀ ਅੰਡਰ ਸੈਕਸ਼ਨ 108 ਬੀ ਐਲ ਐਸ ਜਿਹੜਾ ਕਿ 304 ਆਈ 306 ਆਈ ਪੀ ਸੀ ਹੁੰਦਾ ਸੀ ਉਸ ਦਾ ਮੁਕਦਮਾ ਦਰਜ ਕੀਤਾ ਗਿਆ ਸਿਟੀ ਖਾਣਾ ਸਿਟੀ ਇਸਮਾਨਾ ਲੱਗੇ ਕਿ ਪਹਿਲੇ ਬਿਨਾਂ ਦਾ ਕੋਈ ਮਾਮਲਾ ਵਿਵਾਦ ਚੱਲਦਾ ਸੀ ਦੋਨੋਂ ਦਾ ਆਪਸ ਜੋ ਮੋੜਲੀ ਤਫਤੀਸ਼ ਚ ਪਤਾ ਲੱਗਿਆ ਵੀ ਇਹਨਾਂ ਦਾ ਇੱਕ 138/24 ਇੱਕ ਪਰਚਾ ਦਰਜ ਹੋਇਆ ਸੀ ਪਿਛਲੇ ਸਾਲ ਜਿਸ ਵਿੱਚ ਕੋਈ ਆਪਸ ਚ ਲੈਾਈ ਝੜਪ ਹੋਈ ਸੀ ਸਕੂਲ ਵਿੱਚ ਤੇ ਉਸੇ ਨੜੀ ਦੇ ਤਹਿਤ ਵੀ ਇਹ ਕੱਲ ਕੋਈ ਇਹਨਾਂ ਦੀ ਗੋਲਚਾਲ ਹੋਇਆ ਹੈ ਜਾਂ ਕੋਈ ਜੋ ਐਡੂਕੇਸ਼ਨ ਆਇਆ ਹੈ ਲਾਇਗਿਆ ਆਪਣਾ ਨਾਂ ਬਹੁਤ ਥੱਪੜ ਮਾਰਿਆ ਉਹ ਉਸ ਤੋਂ ਬਾਅਦ ਉਹਨਾਂ ਨੇ ਤੈਸ ਚਾਕੇ ਤੇ ਇਹ ਕਦਮ ਚੁੱਕਿਆ ਸਭ ਤੋਂ ਪਹਿਲਾਂ ਮੈਂਬਰਾਂ ਦੇ ਨਾਲ ਬੋਸ਼ ਨਹੀਂ ਕਿ ਵੀ ਇਹ ਕੁਝ ਵਿਅਕਤੀ ਨਾਮ ਤੋਂ ਹੋਈ ਪਤਾ ਸਭ ਨੂੰ ਪਤਾ ਪੋਸਟਾਂ ਜਿਹਨੇ ਸ਼ੇਅਰ ਕਰਦੇ ਸੀ ਜੀ ਜੀ ਇਹ ਵੀ ਉਹਨਾਂ ਦੇ ਨਾਮ ਲੈ ਕੇ ਵਟਸਐਪਾਂ ਗਰੁੱਪਾਂ ਦੇ ਵਿੱਚ ਪੋਸਟਾਂ ਸ਼ੇਅਰ ਕੀਤੇ ਜਾਂਦੀਆਂ ਸੀ ਜੀ ਜੀ ਉਹ ਦੋਸ਼ੀ ਕਰਾਰ ਹੁੰਦੇ ਆ नहीं देखो जी ये तफ्तीश ਦਾ ਮਸਲਾ ਕਿਉਂਕਿ ਇਹ ਇੱਕ ਹਿਨਸ ਕ੍ਰਾਈਮ ਹੈ 306 ਆਈਪੀਸੀ ਜਾਂ ਫਿਰ ਪੀਗਸਟਾ 108 ਬੜਾ ਹੀ ਸੰਗੀਨ ਜੁਰਮ ਮੰਨਿਆ ਜਾਂਦਾ ਹੈ ਤੇ ਆਪਾਂ ਇਸ ਨੂੰ ਡੂੰਘਾਈ ਨਾਲ ਤਫ਼ਤੀਸ਼ ਕਰਾਂਗੇ ਜੋ ਪਰਿਵਾਰ ਨੂੰ ਸਹੀ ਲੱਗਦਾ ਹੋਵੇਗਾ ਖੋਲੇ ਸੋਨਾ ਨਾਲ ਪੂਰੀ ਸਹਾਇਤਾ ਕਰੇਗੀ ਤਫ਼ਤੀਸ਼ ਜਿਹੜੀ ਹੈ ਉਹ ਸਟ੍ਰੇਟ ਫਾਰਵਰਡ ਕਲੀਅਰ ਕੰਸਾਈਜ਼ ਅਸ ਪਰ ਡਾਇਰੈਕਸ਼ਨਸ ਆਫ ਐਸਐਸਪੀ ਬਰਨ ਸਾਹਿਬ లైక్ దిస్ لے ఇతే ఎస్పి పటేలా ఉన్నదే హైగే تے ਅਸੀਂ ਤਰਤੀਸ ਮੁਕੰਮਲ ਕਰਕੇ ਰਿਜ਼ਲਟ ਜਲਦ ਤੋਂ ਜਲਦ چار చీਟ ਦਵਾਂਗੇ ਜਿਹੜੇ ਵੀ ਜਿੰਨੇ ਵੀ ਦੋਸ਼ੀ ਹੋਣਗੇ ਜਿਨ੍ਹਾਂ ਦਾ ਕੋਈ ਵੀ ਇਸ ਚ ਰੋਲ ਹੋਇਆ ਹੋਊਗਾ ਉਹਨਾਂ ਨੂੰ ਅਸੀਂ ਡੂੰਘਾਈ ਨਾਲ ਤਰਤੀਸ ਕਰਕੇ ਜੇ ਉਹ ਸਾਡੇ ਹੱਕੀ ਦੋਸ਼ੀ ਬਣਦੇ ਤਾਂ ਉਹਨਾਂ ਨੂੰ ਦੋਸ਼ੀ ਬਣਾਇਆ ਜਾਏਗਾ ਜੇ ਕਿਸੇ ਦਾ ਕਸੂਰ ਨਹੀਂ ਹੋਊਗਾ ਤਾਂ ਉਹ ਦੇਖ ਲਵਾਂਗੇ ਕੀ ਸੀ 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 కెమెਰਾ ਫੁੱਲ ਚ ਲੱਗੇ ਸੀ ਉਹਨਾਂ ਨੂੰ ਖੰਡਾਲਾ ਗਿਆ ਜੋ ਹੁਣ ਤੱਕ ਪਤਾ ਲੱਗਿਆ ਵੀ ਉੱਥੇ ਰਿਪੇਅਰ ਦਾ ਕੰਮ ਚੱਲ ਰਿਹਾ ਹੈ ਇਸ ਲਈ ਜਿਹੜੇ ਕੋਈ ਸਿਸਟਮ ਕੈਮਰਾ ਲੱਗੇ ਲੱਗੇ ਚੱਲ ਨਹੀਂ ਰਹੇ ਤੇ ਅਸੀਂ ਡੀਵੀਆਰ